ਸਤਿ ਸ਼੍ਰੀ ਅਕਾਲ ਦੋਸਤੋ, ਤੇ ਆਪਾਂ ਪਹੁੰਚੇ ਬਈ ਕਾਲਾ ਕਾਟਿੰਗ ਵਾਲੇ ਕੋਲੇ ਬਈ, ਜਿਹੜੀ ਦੀ ਬੱਸ ਸਟੈਂਡ ਤੇ ਚੌਕੇ ਦੁਕਾਨ ਹੈਗੀ। ਤੇ ਬਾਈ ਜਗਤਾਰ ਸਿੰਘ ਕਾਲਾ ਕਹਿ ਦਿੰਦੇ ਆ ਬਈ।
ਜਗਤਾਰ ਸਲੂਨ।
ਤੇ ਆਹ ਦੇਖੋ ਬਈ, ਬਹੁਤ ਹੀ ਵਧੀਆ ਕਾਟਿੰਗ ਕਰਦਾ ਤੇ ਬਈ ਟੌਪ ਦਾ ਬਈ ਮਕੈਨਿਕ ਆ, ਮਿਸਤਰੀ ਸਮਝ ਲਓ, ਮਿਸਤਰੀ ਕਹਿ ਦਿੰਦੇ ਆਪਾਂ ਪੰਜਾਬੀ 'ਚ। ਤੇ ਬਈ ਆਹ ਦੇਖੋ ਲੈ, ਕਾਲਾ ਸਿੰਘ, ਜਗਤਾਰ ਸਿੰਘ ਕਾਲਾ ਬਈ, ਪਿੰਡ ਚੌਕੇ, ਤੇ ਬਹੁਤ ਹੀ ਸੋਹਣੀ ਕਾਟਿੰਗ ਕਰਦਾ। ਤੁਹਾਨੂੰ ਦਿਖਾ ਦਿੰਦੇ ਚਾਰੇ ਪਾਸੇ ਬਈ। ਤੇ ਬਾਕੀ ਬਾਈ ਆਪ ਵੀਡੀਓ ਵੀ ਬਣਾਉਂਦਾ, ਬਾਈ ਦਾ ਚੈਨਲ ਬਣਾਇਆ ਹੋਇਆ, ਤੇ ਬਾਈ ਨੂੰ ਵੀ ਫੋਲੋ ਕਰਿਓ ਬਾਈ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਬਾਈ ਦੀ ਵੀਡੀਓ ਤੇ। ਤੇ ਆਹ ਦੇਖੋ, ਤਾਂ ਆਪਾਂ ਹੋਰ ਤਾਂ ਬਈ ਊਟ ਪਟਾਂਗ ਤੇ ਬਥੇਰਾ ਕਰ ਦਿੰਦੇ ਆ ਬਈ, ਇਹੋ ਜਿਹੀ ਵੀਡੀਓ ਤੇ ਵੀ ਦੇਖਣਾ ਉਹ ਕਰਨਾ ਚਾਹੀਦਾ ਵੀ ਹਾਂ ਵਾਕਈ ਆ ਵੀ ਬੰਦੇ ਦਾ ਟੈਲੈਂਟ ਹੁੰਦਾ ਬੰਦੇ 'ਚ ਤੇ ਬੰਦਾ ਕੰਮ ਸਿੱਖਿਆ ਹੁੰਦਾ ਜਦੋਂ, ਇਹ ਚੀਜ਼ ਵਾਕਈ ਅਲੱਗ ਹੁੰਦਾ ਸਿਸਟਮ ਹੈ। ਦੇਖੋ ਆਹ ਲੈ, ਕੋਈ ਜ਼ਿਆਦਾ ਉਹ ਨਹੀਂ ਆ ਬਾਈ ਦਾ, ਕੋਈ ਫੁਕਰਪੁਣਾ ਜਾਂ ਕੁਛ ਹੋਰ ਇਹੋ ਜਿਹੀ ਗੱਲ ਤਾਂ ਇਹਦੇ 'ਚ ਹੈ ਹੀ ਨਹੀਂ ਬਾਈ। ਦੇਸੀ ਬੰਦਾ ਸਿਰਫ, ਅਤੇ ਕੰਮ ਦੇਖੋ ਬਾਈ, ਬਹੁਤ ਬਹੁਤ ਸੋਹਣਾ ਕਰਦਾ ਹੈਗਾ। ਅਤੇ ਬਾਈ ਦੀ ਦੁਕਾਨ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਦੇਖੋ ਦੁਕਾਨ, ਅਤੇ ਬਾਈ ਬੱਬੂ ਮਾਨ ਦਾ ਫੈਨ ਆ ਬਾਈ।
ਥੱਲੇ
ਆਹ ਦੇਖੋ ਬਾਈ, ਆਹ ਦੇਖ ਸਕਦੇ।
ਜਨੂਨ ਆਪਾਂ ਨੂੰ ਬੱਬੂ ਮਾਨ ਦਾ ਜਨੂਨ।
ਹਾਂ, ਜਨੂਨ ਆ ਬਾਈ, ਹਾਂ ਜਨੂਨ ਆ ਬਾਈ ਨੂੰ ਇਹ ਚੀਜ਼ ਦਾ ਵੀ ਵਾਕਈ।
ਹੈਲੋ।
ਦੇਖੋ ਦੋਸਤੋ, ਥੋੜ੍ਹਾ ਜਿਹਾ ਫੋਨ ਆ ਗਿਆ ਸੀਗਾ ਵਿੱਚ ਦੀ, ਵੀਡੀਓ ਸਕਿੱਪ ਕਰਨੀ ਪੈ ਗਈ। ਆਹ ਦੇਖੋ ਬਾਈ, ਦੇਖ ਇੱਕ ਰਿਕਾਰਡ ਆ ਬਈ ਕਿਸੇ ਦੇ ਬਾਈ ਨਾ ਬਲੇਡ ਕਦੇ ਵੀ ਪੁਰਾਣਾ ਨਹੀਂ ਲਾਊਗਾ, ਜਮਾਂ ਬਲੇਡ ਨਵਾਂ ਲਾਊ। ਅਤੇ ਜਿਹੜੀ ਵਿੱਚ ਬਲੇਡ ਪਾਉਂਦਾ ਉਹਨੂੰ ਵੀ ਸਾਫ਼ ਕਰਕੇ ਪੂਰਾ ਧੋ ਧਾ ਕੇ ਪੂਰਾ ਐ ਵੀ ਕਦੇ ਐਂ ਨਹੀਂ ਆ ਕੋਈ। ਕਈ ਬੰਦਿਆਂ ਤੋਂ ਆਪਾਂ ਕਰਾਉਂਦੇ ਹਾਂ ਕੰਮ ਬਈ, ਇਨਫੈਕਸ਼ਨ ਵਗੈਰਾ ਹੋ ਜਾਂਦੀ ਹੈ, ਮੇਰੇ ਖੁਦ ਦੇ ਹੋਈ ਹੈਗੀ ਇਸ ਕਰਕੇ। ਅਤੇ ਆਹ ਹਾਂ ਬਾਈ, ਕਾਹਤੋਂ ਲਾ ਦਿੰਦੇ ਆ ਇਹ ਪੁਰਾਣਾ ਬਲੇਡ?
ਪੁਰਾਣਾ ਪਲੇਟ ਹੱਕ ਹੀ ਨਹੀਂ ਬਣਦਾ ਲਾਉਣ ਦਾ ਬਈ। ਊਂ ਹੀ ਲਾ ਦਿੰਦੇ ਬਸ ਯਾਰ।
ਭੈਣਾ ਰੁਪਈਏ ਦਾ ਚੀਜ਼ ਹੈ ਯਾਰ।
ਹਾਂ ਚੱਲ ਰੁਪਈਆ 2 ਰੁਪਈਏ ਕਿੰਨੇ ਦੀ ਵੀ ਆ।
ਹਾਂ, ਕਿੰਨੇ ਦੀ ਵੀ ਆ, ਜੋ ਆਪਾਂ ਪੈਸੇ ਲੈਣੇ ਆ।
ਪੈਸੇ ਲੈਣਾ, ਸਹੀ ਚੀਜ਼ ਲਾਓ, ਸਹੀ ਕੰਮ ਕਰੋ।
ਹਾਂ, ਆਹ ਦੇਖ, ਬਹੁਤ ਹੀ ਗੁੱਡ ਬੰਦਾ ਬਈ ਅਤੇ ਟੌਪ ਦਾ ਕੰਮ ਕਰਦਾ। ਜੇ ਕਿਸੇ ਦੋਸਤ ਨੇ ਕੰਮ ਕਰਾਉਣਾ ਵੀ ਹੋਵੇ ਯਾਰ, ਤਾਂ ਬਈ ਚਾਉਕੇ ਬੱਸ ਸਟੈਂਡ ਦੇ ਉੱਪਰ ਆ, ਵੱਡੇ ਬੱਸ ਸਟੈਂਡ ਦੇ ਸਾਹਮਣੇ ਦੁਕਾਨ ਦਿੰਦੀ ਹੈਗੀ, ਕਾਲਾ ਹੇਅਰ ਡਰੈਸਰ। ਕੀ ਲਿਖਿਆ ਬਈ? ਕਾਲਾ ਹੇਅਰ ਜਗਤਾਰ ਸਿੰਘ ਹੇਅਰ ਡਰੈਸਰ ਬਾਈ।
ਜਗਤਾਰ ਸਿੰਘ।
ਟੌਪ ਦਾ ਬਈ ਮਿਸਤਰੀ ਹੈਗਾ ਪੂਰਾ ਟੌਪ ਦਾ ਪੂਰਾ।
20 ਸਾਲ ਹੋ ਗਏ ਯਾਰ ਕੰਮ ਕਰਦਿਆਂ ਨੂੰ।
20 ਸਾਲ, ਹਾਂ 20 ਸਾਲ ਹੋ ਗਏ ਇੱਥੇ। ਹਾਂ, ਮੈਂ ਤੈਨੂੰ ਇੱਥੇ ਹੀ ਦੇਖਿਆ। ਤੇ ਬੰਦਾ ਬਈ ਉਹ ਜਿਹੇ ਦਾ ਉਹ ਜਿਹਾ ਹੀ ਪਿਆ। ਦੇਖੋ ਸਰੀਰ ਦੀ ਫਿਟਿੰਗ ਜੇ ਤੁਹਾਨੂੰ ਮੈਂ ਜਿੱਥੋਂ ਨਾ ਹਾਂ।
13 14 ਸਾਲ ਛੋਟੀ ਦੁਕਾਨ ਰਹੀ ਹੈ, ਉਹਦੇ ਵਿੱਚ ਆਪਾਂ ਬਹੁਤ ਪੁੰਨ ਕਰਿਆ। ਉਹਦੇ ਵਿੱਚ ਕੋਈ ਨਹੀਂ ਮੈਨੂੰ ਪੈਸੇ ਦਿੰਦਾ ਸੀ, ਕਰਾ ਕਰਾ ਤੁਰੀ ਜਾਂਦੇ ਲੋਕ ਆ।
ਅੱਛਾ, ਹਾਂ, ਹੁਣ ਵੀ ਮੈਂ ਦੇਖਿਆ ਗਾ ਕਰਾਉਣ ਤੋਂ ਬਾਅਦ ਬਈ ਪੈਸੇ ਭੁੱਲੇ ਆ।
ਕੁਛ ਨਹੀਂ ਹੁੰਦਾ,
ਮੈਂ ਕਈ ਵਾਰ ਕੰਮ ਕਰਾਉਣ ਆਇਆ ਨਾ ਤੇਰੇ ਕੋਲੇ। ਯਾਰ ਲੋਕਾਂ ਦੀ ਇਹ ਗੱਲ ਤਾਂ ਹਨਾ ਬਾਈ ਕਿ ਬਾਈ ਜ਼ਰੂਰਤ ਹੁੰਦੀ ਆ ਪੈਸੇ ਦੀ ਯਾਰ, ਹੱਕ ਬਣਦਾ।
ਹੋਰ ਹੱਕ ਬਣਦਾ ਪੈਸੇ।
ਜਦੋਂ ਚੀਜ਼ ਤੁਰਦੇ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਪੈਸੇ ਆਪਣੇ ਕੋਲ ਹੈਗੇ ਕਿ ਨਾ।
ਹਾਂ
ਜੇ ਹੈ ਨਹੀਂ ਪਹਿਲਾਂ ਕਹਿ ਦੋ ਬਾਈ ਹੈ ਨਹੀਂ ਮੇਰੇ ਕੋਲੇ, ਬਾਈ ਕੰਮ ਕਰਦੇ ਹਨਾ।
ਹਾਂ, ਹੈ ਨਹੀਂ।
ਤੇ ਬਾਈ ਕੋਲੇ ਬਾਕੀ ਹੋਏ ਸਮਾਨ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖੋ ਬਾਈ ਕੋਲੇ A to Z ਸਮਾਨ ਆ। ਇਹ ਗੱਲ ਨਹੀਂ ਵੀ ਦੇਸੀ ਆਪਾਂ ਕਹਿ ਤਾ ਦੇਸੀ ਵਾਲਾ ਸਿਸਟਮ ਨਹੀਂ ਵੀ ਊਂ ਬੰਦਾ ਦੇਸੀ ਆ ਬਾਈ, ਨੋਰਮਲ ਪਿਆਰ ਰੱਖਣ ਵਾਲਾ ਬੰਦਾ ਹਰ ਇੱਕ ਨਾਲ। ਅੱਜ ਤਾਈਂ ਬੰਦੇ ਦਾ ਰਿਕਾਰਡ ਆ, ਕਿਸੇ ਨਾਲ ਲੜਿਆ ਨਹੀਂ ਇਹ ਬੰਦਾ।
ਹੋਰ
ਤੇ ਆਹ ਦੇਖੋ ਆਹ ਸਮਾਨ ਬਾਈ ਕੋਲੇ, ਸਮਾਨ ਦਾ ਕੋਈ ਤੋੜਾ ਨਹੀਂ। ਹੋਲਸੇਲ ਦਾ ਵੀ ਕੰਮ ਕਰਦਾ ਬਾਈ, ਟੌਪ ਦਾ ਕੰਮ ਆ ਬਾਈ। ਆਹ ਦੇਖ ਬਾਈ ਪੂਰਾ, ਆਹ ਦੇਖੋ ਬੱਬੂ ਮਾਨ ਦਾ ਫੈਨ ਆ ਬਾਈ, ਤੇ ਬੱਬੂ ਮਾਨ ਨਾਲ ਫੋਟੋ ਵੀ ਲਵਾਈ ਆ, ਤੁਸੀਂ ਦੇਖ ਸਕਦੇ ਹੋ। ਆਹ ਨਾਲ ਫੋਟੋ ਲਾਈ ਆ ਤੇ ਬਾਈ ਬਹੁਤ ਹੀ ਨਾਈਸ ਬੰਦਾ ਬਾਈ। ਆਹ ਦੇਖੋ ਬਾਈ ਕੋਲੇ ਸਮਾਨ ਸਾਰਾ A to Z ਹੈ, ਜਾਂ ਕੋਈ ਗੱਲ ਨਹੀਂ ਵੀ ਸਮਾਨ ਜਾਂ ਕੁਛ ਹੋਰ, A to Z ਸਮਾਨ ਆ। ਜੇ ਕਿਸੇ ਦੋਸਤ ਨੇ ਕੰਮ ਕਰਾਉਣਾ ਹੋਇਆ, ਕੋਈ ਵੀ ਕੰਮ ਕਰਾਉਣਾ ਹੋਇਆ, ਵਿਆਹ ਸ਼ਾਦੀ ਦੀ ਤਿਆਰੀ ਵਗੈਰਾ ਕਰਾਉਣੀ ਆ, ਉਹ ਵੀ ਕਰਦਾ ਗਾ। ਤੇ ਆਹ ਲੈ ਆਹ ਕਰਤਾ ਬਾਈ ਦਾ ਕੰਮ ਓਕੇ। ਜਗਤਾਰ ਸਿੰਘ ਮਾਨ ਬਾਈ, ਕਾਲਾ ਕਹਿੰਦੇ ਹੈਗੇ। ਹਾਂ ਦੇਖ,
ਬਹੁਤ ਮਾਣ ਆਪਣਾ ਜੱਦੀ
ਬਹੁਤ ਮਾਣ ਹੈ ਬਾਈ ਦਾ। ਤੇ ਬਾਕੀ ਦੋਸਤੋ ਵੀਡੀਓ ਵਧੀਆ ਲੱਗੇ।
ਮਾਣ ਇੰਨੇ ਮਾੜੇ ਨਹੀਂ ਹੁੰਦੇ, ਇਹ ਤਾਂ ਲੋਕਾਂ ਨੇ ਬਣਾਇਆ।
ਹਾਂ ਹਾਂ, ਮਾਨ ਮਰ ਜਾਣਾ।
ਹਾਂ
ਜਾਂ ਫਿਰ ਮਨ ਨਾ ਮਰ ਜਾਣਾ, ਪਿੱਛੇ ਯਾਦਾਂ ਰਹਿ ਜਾਣੀਆਂ।
ਹਾਂ
ਇਹਦਾ ਯਾਦਾਂ ਵਾਲਾ ਕੰਮ ਹੀ ਕਰਦਾ ਵੀ ਲੋਕ ਯਾਦ ਕਰਨ।
ਹਾਂ, ਕੁਛ ਨਹੀਂ ਹੁੰਦਾ।
ਪੈਸੇ ਦੀ ਕੋਈ ਟੈਨਸ਼ਨ ਨਹੀਂ ਬਾਈ ਨੂੰ ਵੀ ਪੈਸਾ ਕੋਈ ਗੱਲ ਨਹੀਂ ਫੇਰ ਆ ਜਾਣੇ, ਕਿਹੜੀ ਵੱਡੀ ਗੱਲ ਹੈ ਯਾਰ।
10-20 ਰੁਪਏ ਕੋਈ ਵੱਡੀ ਗੱਲ ਨਹੀਂ।
ਹਾਂ, ਇਹਦੀ ਕੀ ਗੱਲ ਆ। ਤੇ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਬਾਈ ਲਾਈਕ ਸ਼ੇਅਰ ਕਮੈਂਟ ਕਰਿਓ। ਆਹ ਦੇਖੋ ਬਾਈ, ਤੇ ਬਾਕੀ ਅਸੀਂ ਬਾਈ ਕਮੇਡੀ ਵੀਡੀਓ ਬਣਾਇਆ ਕਰਾਂਗੇ, ਤੁਹਾਨੂੰ ਦਿਖਾਇਆ ਕਰਾਂਗੇ ਬਈ, ਬਾਕੀ ਸਿਰਾ ਹੀ ਲਾ ਦਿਆ ਕਰਾਂਗੇ ਬਾਈ। ਤੇ ਅਸੀਂ ਪਾਇਆ ਕਰਾਂਗੇ ਦੋ ਚੈਨਲਾਂ 'ਤੇ, ਠੀਕ ਆ। ਇੱਕ ਹਾਂ ਹਾਂ YouTube 'ਤੇ ਪਾ, ਹਾਂ ਬਲਜੀਤ ਅੱਛਾ ਹਾਂ ਹਾਂ ਤੇ
ਬਲਜੀਤ 404 YouTube ਤੇ ਆਪਣਾ ਚੈਨਲ, ਫੇਸਬੁੱਕ ਤੇ ਮਾਨ ਬਾਈ ਮਰ ਜਾਣਾ ਪੰਜਾਬੀ ਚ Saleem Khan ਨੇ ਬਣਾ ਕੇ ਦਿੱਤੇ ਸੀ ਮੈਨੂੰ।
ਹਾਂ ਤੇ ਮੇਰਾ ਬੋਲ ਸਲੀਮ ਹੈ ਨਾ
ਇਹਦਾ ਹੈਗਾ ਸਲੀਮ ਸੀਪਾ ਖਾਨ।
ਸੀਪਾ ਖਾਨ, ਸਲੀਮ ਸੀਪਾ ਖਾਨ ਦੇ ਨਾਂ 'ਤੇ ਬਾਈ ਆਪਣਾ ਚੈਨਲ ਹੈਗਾ। ਤੇ ਜਦੋਂ ਮਰਜ਼ੀ ਜੇ ਕਿਸੇ ਦੋਸਤ ਨੇ ਐਡ ਲਵਾਉਣੀ ਹੋਵੇ, ਜੇ ਕਿਸੇ ਦੋਸਤ ਨੇ ਬਾਈ ਐਡ ਵਗੈਰਾ ਲਾਉਣੀ ਹੋਵੇ ਤਾਂ ਆਪਾਂ ਐਡ ਵੀ ਲਾ ਦਿੰਦੇ ਹਾਂ।
ਬਲਜੀਤ 404 ਹੈਗਾ ਟੱਚ ਫੋਨ ਤੇਰੇ ਕੋਲ? ਬਲਜੀਤ 404 ਭਰਾੜੀਆਂ ਕੋਲ
ਆਹ ਲਓ, ਤੁਹਾਨੂੰ ਆਪਣਾ ਚਿਹਰਾ ਵੀ ਦਿਖਾ ਦਿੰਦੇ ਹਾਂ ਵੀਰੇ।
ਹੈਂ।
ਆਹ ਲਓ ਦੋਸਤੋ, ਤੁਹਾਨੂੰ ਚਿਹਰਾ ਦਿਖਾ ਦਿੰਦੇ ਹਾਂ ਫੁੱਲ। ਤੇ ਬਾਈ ਵੱਧ ਤੋਂ ਵੱਧ ਸਪੋਰਟ ਕਰਿਓ ਦੋਸਤੋ, ਵੱਧ ਤੋਂ ਵੱਧ। ਤੇ ਦੋਸਤੋ, ਇੱਕ ਆਪਣਾ ਚੈਨਲ ਆਪਾਂ ਚਲਾ ਰਹੇ ਆਂਗੇ ਹਾਂ, ਮੇਰਾ ਬਹੁਤ ਪੁਰਾਣਾ ਚੈਨਲ ਆ ਦੋਸਤੋ, ਤੇ ਕੋਮਲ ਆਪਾਂ ਚਲਾਵਾਂਗੇ, ਕੋਮਲ ਕੇ ਦੇ ਨਾਂ ਤੇ ਆ ਵੀਰੇ ਉਹ, ਕਿੰਨਾ ਆਪਾਂ ਨਾਮ ਚੇਂਜ ਕਰ ਦਾਂਗੇ ਬਾਅਦ ਚ।
ਤੇਰਾ ਨੰਬਰ ਤਾਂ ਯਾਦ ਆ? ਹਾਂ, ਤੇਰੇ ਨੰਬਰ ਫੋਨ ਯਾਦ ਨਹੀਂ ਤੇਰਾ?
ਤੇ ਸੁਬਾਹ ਵੀਰੇ ਉੱਤੇ ਆਪਾਂ ਫਜਰ ਦੀ ਨਮਾਜ਼ ਤੋਂ ਬਾਅਦ ਹਦੀਸ ਪੜ੍ਹਿਆ ਕਰਾਂਗੇ, ਹਰ ਰੋਜ਼ ਹਦੀਸ ਪੜ੍ਹ ਕੇ ਸੁਣਾਇਆ ਕਰਾਂਗੇ ਦੋਸਤੋ। ਤੇ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੇ ਮਤਲਬ ਜ਼ਿੰਦਗੀ ਬਾਰੇ ਕੁਛ ਹੋਰ ਜੋ ਵੀ ਅਨੁਭਵ ਹੋਇਆ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਬਈ, ਤੁਹਾਨੂੰ ਸਾਰੇ ਹਦੀਸ ਦੀ ਸਾਰੀ ਗੱਲ ਪੂਰੀ ਸਮਝਾਇਆ ਕਰਾਂਗੇ ਤਰਜਮੇ ਦੇ ਨਾਲ, ਤੇ ਬਈ ਪੂਰਾ ਵਧੀਆ ਪੂਰਾ ਉਹ ਕਰਿਆ ਕਰਾਂਗੇ। ਬਾਕੀ ਤੁਸੀਂ ਆਪ ਹੀ ਸੋਚ ਸਕਦੇ ਹੋਗੇ। ਤੇ ਜਿਹੜੇ ਵੀ ਦੋਸਤ ਮੁਸਲਮਾਨ ਭਰਾ ਜਾਂ ਕੋਈ ਹੋਰ ਬੱਟ ਜਾਤੀ ਦਾ ਕੋਈ ਵੀ ਆ ਯਾਰ, ਆਪਾਂ ਨੂੰ ਸਭ ਏਕ ਆ ਬਈ। ਤੇ ਵੀ ਆਪਾਂ ਵੀਡੀਓ ਪਾਇਆ ਕਰਾਂਗੇ। ਤੇ ਦੋਸਤ ਜਿਹੜੇ ਆਪਾਂ ਲਿਖ ਅਸੀਂ ਵੀ ਨਹੀਂ ਵੀਡੀਓ ਇਕੱਲੀ ਪਾਤੀ, ਵੀਡੀਓ ਨਹੀਂ ਬਾਈ, ਲਾਈਵ ਵੀ ਆਇਆ ਕਰਾਂਗੇ। ਸੁਬਾਹ ਲਾਈਵ ਆਇਆ ਕਰਾਂਗੇ ਤੇ ਦਿਨੇ ਵੀਡੀਓ ਪਾ ਦਿਆ ਕਰਾਂਗੇ, ਤੇ ਲਾਈਵ ਆ ਕੇ ਬਈ ਹਦੀਸ ਪੜ੍ਹਿਆ ਕਰਾਂਗੇ। ਤੇ ਜਿਹੜੇ ਦੋਸਤ ਮਤਲਬ ਮੁਸਲਮਾਨ ਭਰਾ ਜਾਂ ਕੋਈ ਹੋਰ ਕੋਈ ਵੀ ਆ ਮਤਲਬ ਸੁਣਨਾ ਚਾਹੁੰਦਾ ਬਈ, ਤਾਂ ਸੁਬਾਹ ਫਜਰ ਦੀ ਨਮਾਜ਼ ਤੋਂ ਬਾਅਦ ਚਲਾਇਆ ਕਰੂੰਗਾ ਮੈਂ। ਫਜਰ ਦੀ ਨਮਾਜ਼ ਤੋਂ ਜੋ ਫਜਰ ਦੀ ਨਮਾਜ਼ ਹੋ ਗਈ, 2 ਮਿੰਟਾਂ ਬਾਅਦ 'ਚ ਮੈਂ ਪੜ੍ਹਿਆ ਕਰੂੰਗਾ। ਉਰਦੂ 'ਚ ਲਿਖਿਆ ਹੋਇਆ ਬਈ ਹਦੀਸ ਮੁਨਖਤਾਬ ਹਦੀਸ ਤੋਂ ਸ਼ੁਰੂ ਕਰਾਂਗੇ ਆਪਾਂ। ਤੇ ਦੋਸਤੋ, ਵੱਧ ਤੋਂ ਵੱਧ ਸਾਥ ਦੇਣਾ, ਠੀਕ ਆ। ਤੇ ਵੱਧ ਤੋਂ ਵੱਧ ਸੁਣਿਓ ਦੋਸਤੋ, ਸੁਣਨ ਤੋਂ ਬਾਅਦ ਤੁਹਾਨੂੰ ਫਿਰ ਪਤਾ ਲੱਗੂ ਵੀ ਵਾਕਈ ਹਾਂ ਗੱਲ ਕਿਵੇਂ ਹੈਗੀ, ਕੀ ਆ, ਠੀਕ ਆ ਵੀ ਬਾਕੀ। ਤੇ ਜੇ ਕੋਈ ਦੋਸਤ ਦਾ ਕੋਈ ਵਹਿਮ ਆ ਜਾਂ ਕੋਈ ਹੋਰ ਹੈਗਾ ਉਹ, ਤਾਂ ਦੋਸਤ ਮੈਨੂੰ ਕਮੈਂਟ ਕਰਕੇ ਦੱਸ ਸਕਦਾ ਦੋਸਤੋ। ਬਾਕੀ ਆਪਣੇ 5000 ਫੋਲੋਅਰ ਪੂਰੇ ਕਰਨ ਲਈ thank you very much, ਧੰਨਵਾਦ ਦੋਸਤੋ। ਆਪਣਾ ਧਾਰਮਿਕ ਚੈਨਲ ਆ, ਉਹਦੇ ਧਾਰਮਿਕ ਹੀ ਵੀਡੀਓ ਪਾਊਂਗਾ ਤੇ ਸੁਬਾਹ ਦੇ ਟਾਈਮ ਲਾਈਵ ਆਹੀ ਕਰੂੰਗਾ। ਤੇ ਵੀਡੀਓ ਵਾਚਿੰਗ ਦੇ ਲਈ ਦੋਸਤੋ thank you very much. ਤੇ ਇੱਕ ਬਲਜੀਤ 404 ਬਾਈ, ਬਲਜੀਤ 404 ਬਾਈ YouTube ਦਾ ਚੈਨਲ ਆ ਬਾਈ, ਕਾਲਾ ਇਹਦਾ ਜੀ ਕਾਟਿੰਗ ਵਾਲਾ, ਜਿਹੜੀ ਆਪਾਂ ਵੀਡੀਓ ਬਣਾਈ ਆ।
ਮੇਰੀ ਫੋਟੋ ਬਲਜੀਤ 404 ਭਰ ਕੇ ਫੋਟੋ ਆ ਗਈ। ਆਹ ਫੋਟੋ ਮੇਰੀ ਬਲਜੀਤ ਮੈਂ ਕਿਤੇ ਬੋਲਦੀ
ਤੇ ਬਾਈ ਇੱਕ ਇਹਦਾ 404 ਆ, ਇੱਕ ਹੈਗਾ ਮਾਨ ਬਾਈ ਮਰਜਾਂ ਦੇ ਨਾਂ ਤੇ ਫੇਸਬੁੱਕ ਤੇ ਚੈਨਲ ਆ। ਤੇ ਆਪਣਾ ਚੈਨਲ ਦੋਸਤੋ ਤੁਹਾਨੂੰ ਪਤਾ ਹੀ ਆ, ਸਲੀਮ ਸੀਪਾ ਖਾਨ ਦੇ ਨਾਂ ਤੇ ਆ। ਜਿਹੜਾ ਧਾਰਮਿਕ ਆ ਯਾਰ, ਜਿਹੜਾ ਦੋਸਤੋ ਧਾਰਮਿਕ ਚੈਨਲ ਬਣਾਇਆ ਆਪਾਂ, ਉਹ ਹੈਗਾ ਬਈ ਕੋਮਲ ਕੇ ਦੇ ਨਾਂ ਤੇ, ਕਿਉਂ ਉਹ ਬਹੁਤ ਪੁਰਾਣਾ ਸੀਗਾ ਦੋਸਤੋ, ਇਸ ਕਰਕੇ ਮੈਂ ਉਹ ਚਲਾਇਆ, ਬਹੁਤ ਹੀ ਜ਼ਿਆਦਾ ਪੁਰਾਣਾ ਗਾ।
ਬਲਜੀਤ 404 ਭਰਤਾ ਮੇਰੀ ਫੋਟੋ ਆਈ ਬਸ, ਉਹਦੇ ਘੰਟੀ ਤੇ ਮਾਰ ਦੇਣਾ, ਸਬਸਕ੍ਰਾਈਬ ਕਰ ਲੈਣਾ। ਉਹ ਕਰਾ ਦੀ
ਕਿਉਂ ਮੈਂ ਜਦ ਦਾ ਮੋਬਾਇਲ ਲਿੱਤਾ ਸੀਗਾ ਟੱਚ, ਉਦੋਂ ਦੀ ID ਬਣਾਈ ਹੋਈ ਸੀਗੀ ਉਹ, ਉਹਦੇ 'ਤੇ ਫਰੈਂਡ ਇੰਨੇ ਜੋੜੇ ਨਹੀਂ ਹੋਏ ਸੀਗੇ, 4000 ਸੀ। ਤੇ ਦੋਸਤੋ ਹੁਣ 5000 ਹੋ ਗਿਆ। ਤੇ ਆਪਾਂ ਪ੍ਰੋਫੈਸ਼ਨਲ ਮੋਡ ਔਨ ਕਰ ਲਾਂਗੇ ਤੇ ਉਹਦੇ ਵਿੱਚ ਸ਼ੇਅਰ ਵਗੈਰਾ ਦੋਸਤੋ ਕਰ ਦਿਆ ਕਰੋ। ਤੁਹਾਨੂੰ ਇੱਕ ਹੀ ਰਿਕੁਐਸਟ ਆ ਵੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਤੇ ਮੈਂ ਤੁਹਾਡਾ ਰਿਣੀ ਰਹੂੰਗਾ ਦੋਸਤੋ। Thank you very much, ਧੰਨਵਾਦ, ਬਹੁਤ ਬਹੁਤ ਧੰਨਵਾਦ ਦੋਸਤੋ। ਤੇ ਕਾਲੇ ਬਾਈ ਦੀਆਂ ਵੀਡੀਓ ਬਾਈ ਜ਼ਰੂਰ ਸ਼ੇਅਰ ਮਾਰਿਆ ਕਰੋ ਤੇ ਲਾਈਕ ਇੱਕ ਕਮੈਂਟ ਬਾਈ ਜ਼ਰੂਰ ਕਰ ਦਿਆ ਕਰੋ, ਠੀਕ ਆ। Thank you very much, ਧੰਨਵਾਦ ਬਾਈ। ਕਿਵੇਂ ਬਾਈ, ਕੰਮ ਕਰਾ ਕੇ ਕਿਵੇਂ ਲੱਗਿਆ? ਵਧੀਆ, ਓਕੇ ਆ ਨਾ ਕੰਮ ਬਾਈ ਦਾ?
ਆ ਦੇਖੀ ਸਹੀ
ਪੂਰਾ ਵਧੀਆ ਕੰਮ ਕਰਦਾ ਨਾ? ਤੇ ਠੀਕ ਆ ਬਾਕੀ ਹਾਂ। ਤੇ ਧੰਨਵਾਦ ਦੋਸਤੋ। ਆ ਦੇਖੋ ਬਾਈ ਦਾ ਕੰਮ ਕਰਿਆ, ਕਿਆ ਬਾਤ ਹੈ ਬਾਈ ਦਾ।
ਬਾਈ ਦਾ ਪਿੰਡ ਪੁੱਛੀ ਬਾਈ ਦਾ ਪਿੰਡ
ਬਾਈ ਦਾ ਪਿੰਡ ਬਾਈ ਇਹ ਚੌਥੋਂ ਹੀ ਹੋ?
ਨਾ ਪੀਰ ਕੋ।
ਅੱਛਾ, ਪੀਰਕੋਟ ਤੋਂ ਸਪੈਸ਼ਲ ਕੰਮ ਕਰਾਉਣੀ ਆਏ ਹੋ। ਦੇਖੋ ਬਾਈ, ਬਾਈ ਸਪੈਸ਼ਲ ਇੱਥੇ ਪੀਰਕੋਟ ਪਿੰਡ ਨਾਲ ਆਪਣੇ 5-7 ਕਿਲੋਮੀਟਰ ਤੇ ਆ, ਤੇ ਉੱਥੋਂ ਬਾਈ ਕੰਮ ਕਰਾਉਣ ਆਇਆ ਬਾਈ ਕੋਲੇ।
ਉਰੇ ਆਉਂਦਾ।
ਜੇ ਕੰਮ ਬੰਦਾ ਵਧੀਆ ਕਰਦਾ ਹੁੰਦਾ ਫੇਰ ਹੀ ਆਉਂਦਾ ਹੁੰਦਾ ਦੋਸਤੋ, ਬਾਕੀ ਆਪੇ ਤੁਸੀਂ ਸਮਝਦਾਰ ਹੋ, ਪੜ੍ਹੇ ਲਿਖੇ ਹੋਗੇ।
ਪੱਕਾ ਗਾਹਕ ਆਪਣਾ।
ਤੇ ਹਾਂ, ਪੱਕੇ ਗਾਹਕ ਬਾਈ, ਸਾਰੀ ਪੱਕੇ ਗਾਹਕ ਇਹਦੇ ਨੇੜੇ ਤੇੜੇ ਦੇ, ਤੇ ਬਹੁਤ ਗਾਹਕ ਆਉਂਦੇ ਆਗੇ ਬਾਈ ਕੋਲੇ। ਬਹੁਤ ਵਧੀਆ ਕੰਮ ਕਰਦਾ, ਮੂੰਹ ਹੱਥ ਧਵਾਉਣਾ, ਜਿਹੜਾ ਮਰਜ਼ੀ ਕੰਮ ਕਰਾਉਣਾ ਯਾਰ, ਸਲੂਨ ਦਾ ਸਾਰਾ ਕੰਮ ਬਾਈ ਜਾਣਦਾ, ਠੀਕ ਆ। ਤੇ ਦੋਸਤੋ, ਜਿਹੜਾ ਚੈਨਲ ਮੈਂ ਦੱਸਿਆ ਬਈ ਉਹ 'ਤੇ ਜ਼ਰੂਰ ਗੌਰ ਕਰਿਓ ਬਾਈ ਤੇ ਵੱਧ ਤੋਂ ਵੱਧ ਫੋਲੋ ਕਰਿਓ। Thank you very much ਦੋਸਤੋ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, thank you.